ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵੇਂ ਟੌਪਿਕ ਦੇ ਨਾਲ ਆਏ ਹਾਂ। ਆਪਣਾ ਅੱਜ ਦਾ ਟੌਪਿਕ ਨਾ ਕੁਛ ਵੱਖਰਾ ਜਿਹਾ ਵਾ। ਸੋ ਆਪਾਂ ਅੱਜ ਦੇ ਟੌਪਿਕ ਦੇ ਵਿੱਚ ਗੱਲ ਕਰਨੀ ਹੈ ਉਹ ਔਰਤਾਂ ਦੇ ਬਾਰੇ ਜਿਨ੍ਹਾਂ ਦੇ ਹਸਬੈਂਡ ਜਵਾਨੀ ਦੇ ਵਿੱਚ ਹੀ ਚਲੇ ਜਾਂਦੇ ਨੇ, ਤੋ ਆਪਣਾ ਸਾਰੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਇਕੱਲੀਆਂ ਨੂੰ ਖਤਮ ਕਰਨੀਆਂ ਪੈਂਦੀਆਂ ਨੇ। ਵੇਖੋ ਜੀ, ਸੰਸਾਰ 'ਚ ਆਪਾਂ ਆਏ ਹਾਂ, ਆਪਾਂ ਨੂੰ ਆਪਣੀ ਜ਼ਿੰਦਗੀ ਖੁਸ਼ੀ ਦੇ ਨਾਲ ਤਾਂ ਜੀਣੀ ਚਾਹੀਦੀ, ਪਰ ਕਹਿੰਦੇ ਨੇ ਨਾ, ਜਦੋਂ ਦੋ ਸਤੰਭ ਮਿਲ ਜਾਣ ਤਾਂ ਉਹ ਜ਼ਿੰਦਗੀ ਹੋਰ ਵੀ ਵਧੀਆ ਹੋ ਜਾਂਦੀ ਹੈ। ਪਰ ਅਗਰ ਨਾ ਵਾਹਿਗੁਰੂ ਕਰੇ, ਪਰਮਾਤਮਾ ਵੱਲੋਂ ਕੋਈ ਇਹੋ ਜਿਹੀ ਘੜੀ ਆ ਜਾਂਦੀ ਆਪਣੇ ਲਾਈਫ ਦੇ ਵਿੱਚ, ਕੋਈ ਇਹੋ ਜਿਹਾ ਟਾਈਮ ਆ ਜਾਂਦਾ ਕਿ ਆਪਾਂ ਨੂੰ ਇੱਕ ਜਣਾ ਆਪਣੇ ਵਿੱਚੋਂ ਚਲਿਆ ਜਾਂਦਾ ਵਾ, ਤਾਂ ਦੂਸਰੇ ਜਣੇ ਲਈ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਵਾ। ਨਾ ਜਿਸ ਔਰਤ ਦਾ ਹਸਬੈਂਡ ਇਸ ਦੁਨੀਆ ਤੋਂ ਚਲੇ ਜਾਂਦਾ ਨਾ, ਦੁਨੀਆ ਉਹਨੂੰ ਦੁਖੀ ਵੀ ਬਹੁਤ ਕਰਦੀ ਹੈ। ਵੇਖਣ ਨੂੰ ਲੱਗਦਾ ਹੈ ਕਿ ਇਸ ਚੀਜ਼ਾਂ ਨੋਰਮਲ ਨੇ, ਪਰ ਜੋ ਇਨਸਾਨ ਇਸ ਚੀਜ਼ ਨੂੰ ਸਹਿੰਦਾ ਵਾ, ਇਹ ਉਹੀ ਜਾਣ ਸਕਦਾ ਵਾ। ਕਿਉਂਕਿ ਵੇਖੋ, ਜਿਹਦਾ ਹਸਬੈਂਡ ਚਲਿਆ ਜਾਂਦਾ ਨਾ, ਇੱਕ ਤਾਂ ਮੈਂਟਲੀ ਅਪਸੈਟ ਹੁੰਦੀ ਹੈ, ਦੂਸਰੀ ਉਹਨੂੰ ਟੈਨਸ਼ਨ ਬਹੁਤ ਹੁੰਦੀ ਹੈ ਕਿ ਮੈਂ ਆਪਣਾ ਅੱਗੇ ਦੀ ਸੈਟਲਮੈਂਟ ਕਿਵੇਂ ਕਰਨੀ ਹੈ, ਆਪਣੇ ਬੱਚੇ ਕਿਵੇਂ ਪਾਲਣੇ ਨੇ, ਕਿਉਂਕਿ ਇਹ ਕੋਈ ਵੀ ਬਾਅਦ ਵਿੱਚ ਉਹਦਾ ਸਾਥ ਨਹੀਂ ਦਿੰਦਾ, ਨਾ ਹੀ ਕੋਈ ਆਣ ਕੇ ਹਾਲ ਪੁੱਛਦਾ ਵਾ। ਉਹਨੂੰ ਆਪਣੇ ਆਪ ਹੀ ਮੈਂਟਲੀ ਪ੍ਰਿਪੇਅਰ ਹੋਣਾ ਪੈਂਦਾ ਵਾ ਆਪਣੇ ਬੱਚਿਆਂ ਲਈ, ਆਪਣੇ ਵਾਸਤੇ, ਤਾਂ ਹੀ ਉਹ ਆਪਣੀ ਜ਼ਿੰਦਗੀ ਅੱਗੇ ਕੱਟ ਸਕਦੀ ਹੈ। ਸੋ ਮੈਨੂੰ ਵੀ ਇਹੀ ਲੱਗਦਾ ਹੈ ਕਿ ਜਿਨ੍ਹਾਂ ਦੇ ਹਸਬੈਂਡ ਚਲੇ ਜਾਂਦੇ ਨੇ, ਉਹਨਾਂ ਦੀ ਲਾਈਫ ਬਹੁਤ ਡਿਫੀਕਲਟ ਹੋ ਜਾਂਦੀ ਹੈ। ਲੋਕ ਵੀ ਉਹਨਾਂ ਨੂੰ ਜੀਣ ਨਹੀਂ ਦਿੰਦੇ। ਨੋਰਮਲ ਗੱਲ ਵੀ ਹੋਏਗੀ, ਕੁਛ ਵੀ ਹੋਊਗਾ, ਕਿਉਂਕਿ ਹਰ ਦੁੱਖ ਸੁੱਖ ਦੇ ਵਿੱਚ ਉਹਨੇ ਆਪ ਹੀ ਹਰ ਜਗ੍ਹਾ 'ਤੇ ਜਾਣਾ, ਹਰ ਚੀਜ਼ ਉਹਨੇ ਕੰਮ ਆਪ ਹੀ ਕਰਨੇ। ਅਗਰ ਇੱਕ ਔਰਤ ਘਰ ਤੋਂ ਜ਼ਿਆਦਾ ਟਾਈਮ ਬਾਹਰ ਰਹਿੰਦੀ ਹੈ ਤਾਂ ਲੋਕ ਕਹਿਣਗੇ ਕਿ ਫਿਰਦੀ ਬਹੁਤ ਏ, ਇਹ ਵਾਲਾ ਹਰ ਟਾਈਮ ਬਾਹਰ ਹੀ ਰਹਿੰਦੀ ਹੈ। ਅਤੇ ਜੇ ਉਹਦੇ ਘਰ ਕੋਈ ਜ਼ਿਆਦਾ ਲੰਮਾ ਟਾਈਮ ਰੁਕ ਜਾਂਦਾ, ਇਹਨਾਂ ਦੇ ਘਰ ਕਿਉਂ ਰੁਕਿਆ ਰਹਿੰਦਾ। ਵੇਖੋ ਜੀ, ਇਹ ਅੱਜ ਕੱਲ੍ਹ ਨਾ ਲੋਕਾਂ ਦੀ ਸੋਚ ਬਹੁਤ ਮਾੜੀ ਹੈ। ਕਈ ਇਹ ਨਹੀਂ ਆਂਦੇ ਕਿ ਸਾਰੇ ਹੀ ਮਾੜੇ ਨੇ, ਕਈ ਭੈਣ ਭਰਾ ਚੰਗੇ ਵੀ ਬਹੁਤ ਹੁੰਦੇ ਨੇ। ਕਿਉਂਕਿ ਜਿਸ ਇਨਸਾਨ ਨੇ ਸਾਰਾ ਜ਼ਿੰਦਗੀ ਆਪਣੀ ਇਕੱਲੀ ਹੈਂਡਲ ਕਰਨੀ, ਹਰ ਚੀਜ਼ ਉਹਨੇ ਇਕੱਲਾ ਵੇਖਣਾ ਵਾ, ਤਾਂ ਉਹਨੂੰ ਬਾਹਰ ਆਉਣਾ ਜਾਣਾ ਵੀ ਪੈਣਾ ਵਾ, ਕਿਉਂਕਿ ਉਹਨੇ ਬਾਹਰ ਦੇ ਕੰਮ ਵੀ ਕਰਨੇ ਨੇ ਔਰ ਉਹਨਾਂ ਦੇ ਘਰ ਵੀ ਅਗਰ ਕੋਈ ਆਇਆ ਤਾਂ ਉਹਨੇ ਆਪ ਹੀ ਸਾਰਿਆਂ ਨਾਲ ਡੀਲ ਕਰਨਾ ਵਾ। ਜਾਂ ਤਾਂ ਇਹ ਹੈ ਨਹੀਂ ਕਿ ਲੋਕ ਉਹਨੂੰ ਆਣ ਕੇ ਕੋਈ ਰੋਟੀ ਪਾਣੀ ਘਰੋਂ ਦੇ ਜਾਣਗੇ ਜਾਂ ਵੀ ਉਹਦਾ ਕੰਮ ਬਣਾ ਕੇ ਦੇ ਜਾਣਗੇ, ਕੋਈ ਨਹੀਂ ਹੈਲਪ ਕਰਦਾ। ਅਗਰ ਉਹ ਆਪਣੇ ਪੈਰਾਂ 'ਤੇ ਰੋਟੀ ਚਾਰ ਚੰਗੀਆਂ ਖਾ ਲੈਂਦੀ ਏ, ਤਾਂ ਉਹਨੂੰ ਵੀ ਲੋਕ ਗੱਲਾਂ ਦੇ ਨਾਲ ਸਤਾਉਂਦੇ ਨੇ। ਸੋ ਮੈਨੂੰ ਲੱਗਦਾ ਹੈ ਕਿ ਨਾ ਵਾਹਿਗੁਰੂ ਕਰੇ, ਅੱਵਲ ਤਾਂ ਸਾਰੇ ਸਹੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਰਹਿਣ। ਕਿਸੇ ਦਾ ਅਗਰ ਇੱਕ ਸਹਾਰਾ ਜ਼ਿੰਦਗੀ 'ਚੋਂ ਚਲਿਆ ਜਾਂਦਾ ਵਾ, ਤਾਂ ਮੈਨੂੰ ਲੱਗਦਾ ਕਿ ਔਰਤਾਂ ਨੂੰ ਥੋੜ੍ਹਾ ਜਿਹਾ ਨਾ ਸਟਾਰਟਿੰਗ ਤੋਂ ਆਪਣਾ ਇੱਕ ਮਚਿਓਰ ਚੀਜ਼ ਬਣਾ ਕੇ ਰੱਖਣੀ ਚਾਹੀਦੀ ਹੈ। ਮੈਂ ਕੁਛ ਪੁਆਇੰਟ ਨੋਟ ਕੀਤੇ ਨੇ। ਨੰਬਰ ਹੈਗਾ ਕਿ ਸਟਾਰਟਿੰਗ ਤੋਂ ਮਨੀ ਸੇਵ। ਇਹ ਹਰ ਔਰਤ ਦੀ ਨਾ ਹੈਬਿਟ ਹੋਣੀ ਚਾਹੀਦੀ ਕਿ ਉਹਨੂੰ ਭਾਵੇਂ ਉਹ ਆਪਣੇ ਹਸਬੈਂਡ ਨੂੰ ਦੱਸੇ, ਭਾਵੇਂ ਨਾ ਦੱਸੇ, ਉਹਨੂੰ ਥੋੜ੍ਹੀ ਜਿਹੀ ਆਪਣੀ ਮਨੀ ਸੇਵ ਕਰਕੇ ਜ਼ਰੂਰ ਰੱਖਣੀ ਚਾਹੀਦੀ ਹੈ। ਕਿਉਂਕਿ ਕੁਛ ਵੀ ਹੋ ਸਕਦਾ ਵਾ, ਠੀਕ ਹੈ ਨਾ? ਲਾਈਫ ਹੈ, ਜ਼ਿੰਦਗੀ, ਵਾਧੇ ਘਾਟੇ ਹੋ ਜਾਂਦੇ ਹੁੰਦੇ ਨੇ। ਅਗਰ ਉਹਦੇ ਕੋਲ ਚਾਰ ਪੈਸੇ ਹੋਣਗੇ ਤਾਂ ਉਹ ਆਪਣੀ ਜ਼ਿੰਦਗੀ ਨੂੰ ਵੀ ਅਗਾਂਹ ਥੋੜ੍ਹਾ ਬਹੁਤਾ ਸੌਖ ਨਾਲ ਕੱਟ ਸਕੇਗੀ, ਜਾਂ ਉਹ ਪੈਸਿਆਂ ਨੂੰ ਥੋੜ੍ਹਾ ਟਾਈਮ ਵਾਸਤੇ ਵਰਤ ਕੇ ਅਗਾਂਹ ਆਪਣੇ ਸੋਚਣ ਨੂੰ ਵੀ ਮੈਂ ਅੱਗੇ ਲਾਈਫ ਕਿਵੇਂ ਕਰਨੀ, ਕੀ ਕੰਮ ਕਰਨਾ, ਸੋਚਣ ਲਈ ਉਹਨੂੰ ਮੌਕਾ ਮਿਲ ਜੂਗਾ। ਨੰਬਰ 2 ਹੁੰਦਾ ਜੀ ਆਪਣੇ ਕੋਲ ਜ਼ਮੀਨ ਜਾਇਦਾਦ ਹੋਣੀ, ਬੈਂਕ FD ਦੀ ਜਾਣਕਾਰੀ। ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਿ ਜਿੰਨਾ ਵੀ ਜ਼ਮੀਨ ਜਾਇਦਾਦ ਦੀ ਕੋਈ ਜ਼ਮੀਨਾਂ ਦੀ ਕੋਈ ਜਾਣਕਾਰੀ ਹੁੰਦੀ ਹੈ, FD ਵਗੈਰਾ ਬੈਂਕ 'ਚ ਕਿੰਨਾ ਹੁੰਦਾ ਹੈ, ਇਹ ਮੋਸਟਲੀ ਕੰਮ ਸਾਰਾ ਮਰਦਾਂ ਨੂੰ ਹੀ ਦਿੱਤਾ ਜਾਂਦਾ ਵਾ। ਇਸ ਕੰਮ ਨੂੰ ਹਮੇਸ਼ਾ ਮਰਦ ਹੀ ਕਰਦੇ ਨੇ, ਔਰਤਾਂ ਨੂੰ ਇਸ ਚੀਜ਼ਾਂ ਤੋਂ ਦੂਰ ਰੱਖਿਆ ਜਾਂਦਾ। ਪਰ ਨਹੀਂ, ਔਰਤਾਂ ਨੂੰ ਇਸ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਕਿ ਸਾਡੀ ਜ਼ਮੀਨ ਕਿੰਨੀ ਹੈ, ਕਿੱਥੇ ਸਾਨੂੰ ਜ਼ਮੀਨ ਆਉਂਦੀ ਹੈ, ਸਾਡੇ ਬੈਂਕ 'ਚ ਕਿੰਨੇ ਪੈਸੇ ਨੇ, ਕਿਉਂਕਿ ਜਦੋਂ ਇੱਕ ਮਰਦ ਔਰਤ ਦੀ ਜ਼ਿੰਦਗੀ ਤੋਂ ਚਲਿਆ ਜਾਂਦਾ ਤਾਂ ਮੁੜ ਕੇ ਕਈ ਕਈ ਪਰਿਵਾਰ ਵੀ ਐਵੇਂ ਹੁੰਦੇ ਨੇ ਕਿ ਉਹ ਆਪਣੇ ਉਸ ਘਰ ਦੇ ਮੈਂਬਰ ਹੀ ਉਸ ਔਰਤ ਦੇ ਨਾਲ ਬਹੁਤ ਗਲਤ ਕਰਦੇ ਨੇ। ਅਗਰ ਉਸਨੂੰ ਔਰਤ ਨੂੰ ਪੂਰੀ ਜਾਣਕਾਰੀ ਹੋਏਗੀ, ਔਰਤ ਪੂਰੀ ਚੁਕੰਨੀ ਹੋਏਗੀ ਇਸ ਚੀਜ਼ ਪ੍ਰਤੀ, ਤਾਂ ਉਹ ਆਪਣਾ ਹੱਕ ਲੈ ਸਕਦੀ ਅਤੇ ਆਪਣੇ ਬੱਚੇ ਅੱਗੋਂ ਵਧੀਆ ਪਾਲ ਸਕਦੀ ਹੈ। ਨੰਬਰ 3 ਜੀ, ਕੋਈ ਸਕਿੱਲ ਸਿੱਖੋ। ਅਗਰ ਕਿਸੇ ਭੈਣ ਨੂੰ ਕੋਈ ਸਿਲਾਈ, ਕੋਈ ਪੜ੍ਹਾਈ ਲਿਖਾਈ, ਕਿਸੇ ਨੂੰ ਕੁਛ ਵੀ ਆਉਂਦਾ ਵਾ ਅਤੇ ਉਹ ਚੀਜ਼ ਆਪਣਾ ਅੱਗੇ ਕੰਮ ਖੋਲ੍ਹ ਸਕਦੀ। ਹੌਲੀ ਹੌਲੀ ਟਰਾਈ ਕਰੋ, ਜ਼ਰੂਰੀ ਨਹੀਂ ਹੁੰਦਾ ਕਿ ਕੰਮ ਮੰਦਾ ਹੀ ਪਊਗਾ ਤੁਹਾਡਾ। ਕਈ ਵਾਰ ਆਪਣੇ ਮਨ 'ਚ ਸੋਚ ਆ ਜਾਂਦੀ ਨਾ ਕਿ ਮੈਂ ਕਰੂੰਗੀ, ਪਤਾ ਨਹੀਂ ਹੋਊਗਾ ਕਿ ਨਹੀਂ, ਪਰ ਤੁਸੀਂ ਕੋਸ਼ਿਸ਼ ਕਰੋ। ਕੋਸ਼ਿਸ਼ ਕਰੋਗੇ ਤਾਂ ਸਭ ਕੁਛ ਹੋ ਜਾਂਦਾ ਹੁੰਦਾ ਵਾ। ਅਗਰ ਤੁਹਾਨੂੰ ਨਹੀਂ ਆਉਂਦਾ ਤਾਂ ਤੁਸੀਂ ਥੋੜ੍ਹਾ ਟਾਈਮ ਲਾ ਕੇ ਔਖੇ ਸੌਖੇ ਹੋ ਕੇ ਇੱਕ ਕੰਮ ਸਿੱਖ ਲਓ, ਜਿਹਨੂੰ ਤੁਸੀਂ ਸਾਰੀ ਉਮਰ ਕਰ ਸਕੋ। ਨੰਬਰ 5 ਹੈਗਾ ਜੀ, ਸੋਰੀ, ਨੰਬਰ 4 ਹੈ ਜੀ, ਖੜ੍ਹੇ ਹੋਵੋ ਅਤੇ ਅੱਗੇ ਵਧੋ। ਕਿਸੇ ਦਾ ਤੁਸੀਂ ਕੋਈ ਆਸ ਨਾ ਰੱਖੋ ਕਿ ਕੋਈ ਤੁਹਾਨੂੰ ਆਣ ਕੇ ਖੜ੍ਹਾ ਕਰੂਗਾ ਜਾਂ ਤੁਹਾਡੀ ਕੋਈ ਹੈਲਪ ਕਰੂਗਾ। ਨਹੀਂ ਜੀ, ਤੁਸੀਂ ਆਪਣੇ ਬੱਚਿਆਂ ਵਾਸਤੇ ਆਪ ਹੀ ਖੜ੍ਹੇ ਹੋਣਾ ਵਾ। ਸਕਸੈਸਫੁਲ ਬਣੋ, ਔਖਾ ਸੌਖਾ ਆਪਣੇ ਬੱਚਿਆਂ ਲਈ ਮੈਚਿਓਰ ਬਣ ਕੇ ਮਾਂ ਬਾਪ ਦਾ ਦੋਨਾਂ ਦਾ ਫਰਜ਼ ਨਿਭਾਓ, ਕਿਉਂਕਿ ਤੁਹਾਨੂੰ ਹੀ ਕਰਨਾ ਪੈਣਾ ਵਾ। ਕੋਈ ਤੁਹਾਡੀ ਆਣ ਕੇ ਹੈਲਪ ਨਹੀਂ ਕਰੂਗਾ ਜਾਂ ਤੁਹਾਨੂੰ ਕੋਈ ਆਣ ਕੇ ਦੱਸੂਗਾ ਨਹੀਂ। ਸੋ ਮੈਨੂੰ ਲੱਗਦਾ ਕਿ ਜਿਸ ਔਰਤ ਦੇ ਨਾਲ ਇਹ ਸਭ ਕੁਛ ਹੋਇਆ ਹੋਵੇ, ਉਹੀ ਜਾਣ ਸਕਦੀ ਹੈ, ਅਤੇ ਥੋੜ੍ਹਾ ਜਿਹਾ ਤੁਹਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਸੋ ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗੇ ਨੇ, ਪਲੀਜ਼ ਆਪਣੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਅਗਰ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਮਾਫੀ ਦਿਓ, ਆਪਾਂ ਨੈਕਸਟ ਵੀਡੀਓ 'ਚ ਉਹਨੂੰ ਸੁਧਾਰ ਕਰਾਂਗੇ। ਧੰਨਵਾਦ।